ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ Arvind Kejriwal ਅੱਜ barnala ਪਹੁੰਚ ਰਹੇ ਨੇ, ਰੈਲੀ ਕਰ ਰਹੇ ਨੇ, ਵੱਡੀ ਰੈਲੀ ਹੈ। ਸ਼ੁਰੂਆਤੀ ਤਸਵੀਰਾਂ ਤੁਹਾਨੂੰ ਸਵੇਰ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਇਹ ਸਾਹਮਣੇ ਸਟੇਜ ਦੇਖ ਰਹੇ ਹੋ ਤੁਸੀਂ, ਸਟੇਜ ਦੀਆਂ ਇਹ ਤਸਵੀਰਾਂ ਨੇ। Arvind Kejriwal ਦੇ ਨਾਲ Punjab ਦੀ ਉਹ ਲੀਡਰਸ਼ਿਪ ਜਿਹੜੀ ਬਾਗੀ ਨਹੀਂ ਹੋਈ ਉਹ ਸਾਰੀ ਮੌਜੂਦ ਰਹੂਗੀ, ਜਿਹੜੀ Bhagwant Mann ਦੇ ਨਾਲ, ਕੇਜਰੀਵਾਲ ਦੇ ਨਾਲ ਅੱਜ ਵੀ ਖੜੀ ਹੈ। ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਅੱਜ ਇੱਥੇ ਮੌਜੂਦ ਰਹੂਗੀ। ਅਮਨ ਹੇਅਰ barnala ਦੇ ਜਿਹੜੇ ਵਿਧਾਇਕ ਨੇ ਇੱਥੋਂ ਦੇ, ਉਹ ਖਾਸ ਤੌਰ ਤੇ ਜ਼ਿੰਮੇਵਾਰੀ ਉਹਨਾਂ ਦੀ ਲੱਗੀ ਹੈ। ਪੂਰੇ ਪ੍ਰਬੰਧਾਂ ਦਾ ਜਾਇਜ਼ਾ, ਪੂਰੇ ਪ੍ਰਬੰਧ ਉਹ ਲਗਾਤਾਰ ਲੱਗੇ ਹੋਏ ਸੀ ਕਈ ਦਿਨਾਂ ਤੋਂ। ਵੀਹ ਤਰੀਕ ਦਾ ਐਲਾਨ ਕਈ ਦਿਨ ਪਹਿਲਾਂ ਕਰਤਾ ਸੀ ਆਮ ਆਦਮੀ ਪਾਰਟੀ ਨੇ ਕਿ ਰੈਲੀ ਕਰ ਰਹੀ ਹੈ। ਬੀਬੀ ਬਲਜਿੰਦਰ ਕੌਰ, ਰੁਪਿੰਦਰ ਕੌਰ ਰੂਬੀ, ਸਰਬਜੀਤ ਕੌਰ ਮਾਣੂਕੇ, ਮਹਿਲਾ ਚਿਹਰੇ ਜਿਹੜੇ ਹੈ ਪ੍ਰਮੁੱਖ ਤੌਰ ਤੇ ਇਹ ਨਜ਼ਰ ਆਉਣਗੇ ਅੱਜ ਇਸ ਰੈਲੀ ਦੇ ਵਿੱਚ। ਡਾਕਟਰ ਬਲਬੀਰ ਸਿੰਘ ਜਿਹੜੇ ਨੇ ਉਹ, ਕਿਉਂਕਿ Sukhpal Khaira ਤੇ ਬਲਬੀਰ ਸਿੰਘ ਦਾ ਵਿਵਾਦ ਸ਼ੁਰੂ ਹੁੰਦਾ, ਉਸ ਤੋਂ ਬਾਅਦ ਸਾਰੀ ਕਹਾਣੀ ਵਿਗੜਦੀ ਹੈ ਜਦੋਂ ਖਹਿਰਾ ਧੜਾ ਬਣਦਾ। ਤਾਂ ਇੰਟਰਸਟਿੰਗ ਗੱਲ ਇਹ ਰਹੂਗੀ ਕਿ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਖਹਿਰਾ ਧੜੇ ਦੇ ਜਿਹੜੇ ਆਗੂ ਹਾਲੇ ਰਿਜ਼ਾਈਨ ਨਹੀਂ ਪਾਇਆ, ਚਾਹੇ ਨਾਜਰ ਸਿੰਘ ਮਾਨਸ਼ਾਹੀਆ ਹੋਣ, ਚਾਹੇ ਜੈ ਕਿਸ਼ਨ ਰੋੜੀ ਹੋਣ, ਚਾਹੇ ਉਹਨਾਂ ਦੇ ਨਾਲ ਜੱਗਾ ਈਸੋਵਾਲ ਹੋਣ, ਉਹ ਸਾਰੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਚੋਂ ਜੇ ਉਹ ਆਉਂਦੇ ਨੇ ਤਾਂ ਖਹਿਰੇ ਧੜੇ ਨੂੰ ਇੱਕ ਝਟਕਾ ਦਿੱਤਾ ਜਾ ਸਕੇ ਕਿ ਇੱਥੇ ਮੌਜੂਦ ਰਹਿਣ। ਹਾਲਾਂਕਿ Sukhpal Khaira ਦਾ ਕਹਿਣਾ ਸੀ ਕਿ ਇਹ ਉਹਨਾਂ ਦੀ ਸਟ੍ਰੈਟਜੀ ਹੈ, ਇਕੱਠੇ ਨੇ ਸਾਰੇ, ਪਰ ਜਾਣਬੁੱਝ ਕੇ ਉਹ ਅਸਤੀਫੇ ਨਹੀਂ ਦਵਾ ਰਹੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਕਰੀਬਨ ਪੰਦਰਾਂ ਤੋਂ ਵੀਹ ਹਜ਼ਾਰ ਦੀਆਂ ਕੁਰਸੀਆਂ ਜਿਹੜੀਆਂ ਇਸ ਰੈਲੀ ਦੇ ਵਿੱਚ ਲਾਈਆਂ ਗਈਆਂ ਨੇ। barnala ਦੇ ਵਿੱਚ ਲੋਕ ਜਿਹੜੇ ਆ ਉਹ Punjab ਦੇ ਵੱਖੋ ਵੱਖ ਹਿੱਸਿਆਂ ਤੋਂ, ਜ਼ਿਆਦਾਤਰ ਮਾਲਵੇ ਚੋਂ ਜਿਹੜੇ ਆ ਉਹ ਇੱਥੇ ਆਉਣਗੇ, ਚਾਹੇ ਮਾਨਸੇ ਦਾ ਏਰੀਆ ਹੋਵੇ, ਰਾਏਕੋਟ ਦਾ ਏਰੀਆ ਹੋਵੇ, ਲੁਧਿਆਣੇ ਦਾ ਏਰੀਆ ਹੋਵੇ ਜਾਂ ਫਿਰ ਬਠਿੰਡਾ, ਜੈਤੋ, ਮਾਨਸਾ, ਇਹ ਸਾਰੇ ਏਰੀਏ ਹੋਣ, ਇੱਥੋਂ ਵੱਖੋ ਵੱਖ ਏਰੀਏ ਤੋਂ ਲੋਕ ਜਿਹੜੇ ਨੇ ਉਹ ਅੱਜ ਇਸ ਰੈਲੀ ਦੇ ਵਿੱਚ ਪਹੁੰਚਣਗੇ। ਹਾਲਾਂਕਿ ਇਕੱਠ ਕਿੰਨਾ ਹੁੰਦਾ ਇਹ ਬਹੁਤ ਇਰਰੈਲੇਵੈਂਟ ਰਹਿ ਗਈ, ਅੱਜ ਕੱਲ੍ਹ ਇਕੱਠ ਕਰ ਲੈਂਦੀਆਂ ਪਾਰਟੀਆਂ। ਵੱਡੀ ਗੱਲ ਇਹ ਹੈ ਕਿ ਕੀ ਖਹਿਰੇ ਧੜੇ ਨੂੰ ਡੈਂਟ ਪਾ ਸਕੂਗੀ? ਖਹਿਰੇ ਨੇ ਡੈਂਟ ਪਾਇਆ ਕੇਜਰੀਵਾਲ ਨੂੰ, ਕੀ ਅੱਜ ਖਹਿਰੇ ਨੂੰ ਡੈਂਟ ਪਾ ਸਕੂਗੀ ਆਮ ਆਦਮੀ ਪਾਰਟੀ? ਕੀ ਕੋਈ ਨਜ਼ਰ ਆਊਗਾ ਇੱਥੇ ਜਾਂ ਨਹੀਂ ਆਊਗਾ, ਇਹ ਵੱਡਾ ਸਵਾਲ ਰਹੂਗਾ। ਸਾਢੇ ਬਾਰਾਂ ਵਜੇ ਕੇਜਰੀਵਾਲ, Bhagwant Mann ਪ੍ਰੈਸ ਦੇ ਵੀ ਮੁਖਾਤਬ ਹੋ ਰਹੇ ਨੇ। ਸੋ ਦੇਖਣਾ ਹੋਵੇਗਾ, ਮਮਤਾ ਬੈਨਰਜੀ ਦੀ ਵੱਡੀ ਰੈਲੀ ਦੇ ਵਿੱਚ ਮੋਦੀ ਦੇ ਖਿਲਾਫ ਸ਼ਾਮਲ ਹੋ ਕੇ ਆਏ ਕੇਜਰੀਵਾਲ Punjab ਦੇ ਵਿੱਚ ਨਸ਼ੇ ਦੇ ਮੁੱਦੇ ਤੋਂ ਲੋਕ ਸਭਾ ਦੀ ਸ਼ੁਰੂਆਤ ਕਰ ਰਹੇ ਨੇ। ਪੰਜ ਸੀਟਾਂ ਐਲਾਨ ਹੋ ਚੁੱਕੀਆਂ, ਉਮੀਦਵਾਰ ਪੰਜ ਪਹਿਲਾਂ ਆਮ ਆਦਮੀ ਪਾਰਟੀ ਐਲਾਨ ਕਰ ਚੁੱਕੀ ਹੈ, ਔਰ ਕੀ ਸਟ੍ਰੈਟਜੀ ਰਹੂਗੀ ਅੱਜ ਇਸ ਸਟੇਜ ਤੋਂ Arvind Kejriwal ਬੋਲਦੇ ਨਜ਼ਰ ਆਉਣਗੇ। ਤਸਵੀਰਾਂ ਫਿਰ ਦਿਖਾ ਦਿੰਨੇ ਆ, ਇਹ ਸਵੇਰ ਦੀਆਂ ਤਸਵੀਰਾਂ ਨੇ, ਖਾਲੀ ਕੁਰਸੀਆਂ ਦੀਆਂ ਉਹ ਤਸਵੀਰਾਂ ਨੇ। ਆਮ ਤੌਰ ਤੇ ਹੁੰਦਾ ਕਿ ਸਵੇਰ ਦੀਆਂ ਖਾਲੀ ਕੁਰਸੀ ਦੀਆਂ ਤਸਵੀਰਾਂ ਸ਼ਾਮ ਨੂੰ ਵਰਤੀਆਂ ਜਾਂਦੀਆਂ, ਪਰ ਅਸੀਂ ਇਹ ਦੱਸ ਰਹੇ ਹਾਂ ਤੁਹਾਨੂੰ ਕਿ ਸਵੇਰ ਦੀਆਂ ਤਸਵੀਰਾਂ ਹੈ। ਇਹ ਤਸਵੀਰਾਂ ਅੱਜ Arvind Kejriwal ਦੀ ਰੈਲੀ ਦੀਆਂ। ਇਹ ਵੀ ਇੰਪੋਰਟੈਂਟ ਰਿਹਾ ਕਿ ਕੇਜਰੀਵਾਲ Punjab ਦੇ ਵਿੱਚ ਦੋ ਵੱਡੇ ਜਦੋਂ ਹੋਏ ਹਾਦਸੇ ਉਦੋਂ ਨਹੀਂ ਆਏ, ਅੰਮ੍ਰਿਤਸਰ ਰੇਲ ਹਾਦਸੇ ਤੇ ਕੇਜਰੀਵਾਲ ਨਹੀਂ ਆਏ, ਮਕਸੂਦਾਂ ਬੰਬ ਬਲਾਸਟ ਹੋਇਆ, ਨਿਰੰਕਾਰੀ ਭਵਨ ਬੰਬ ਬਲਾਸਟ ਹੋਇਆ ਤਾਂ ਕੇਜਰੀਵਾਲ ਨਹੀਂ ਆਏ। ਹੁਣ ਸਿਆਸਤ ਹੋਈ ਹੈ, ਲੋਕ ਸਭਾ ਨੇੜੇ ਹੈ, ਕੇਜਰੀਵਾਲ ਪਹੁੰਚ ਰਹੇ ਨੇ। ਕੀ ਰਹਿਣ ਵਾਲਾ ਹੈ ਖਾਸ, ਇਹ ਜ਼ਰੂਰ ਤੁਹਾਡੇ ਤੱਕ ਸਾਰੇ ਅਪਡੇਟ ਦੇਵਾਂਗੇ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ ਸਿਮਰਨਜੋਤ ਸਿੰਘ, Daily Post, barnala.